ਕੀ ਫਾਇਦਾ ਹੋਇਆ ਇੱਥੇ ਆ ਕੇ?
ਫਾਇਦਾ ਸਾਨੂੰ ਦੇਖੋ, ਸਾਨੂੰ ਤਾਂ ਅਜੇ ਕੋਈ ਫਾਇਦਾ ਦਿਸਦਾ ਨਹੀਂ। ਫਾਇਦਾ ਹੋਵੇਗਾ ਤਾਂ ਪਤਾ ਲੱਗੇਗਾ ਜੀ, ਕੋਈ ਫਾਇਦਾ ਨਹੀਂ ਸਾਨੂੰ।
ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਕਹਿ ਰਿਹਾ ਕਿ ਪੰਜਾਬ ਦਾ ਪੁੱਤ ਤੁਹਾਡੇ ਘਰ ਸਰਕਾਰ ਲੈ ਕੇ ਆ ਰਿਹਾ, ਆ ਰਿਹਾ ਕਿ ਨਹੀਂ ਆ ਰਿਹਾ, ਦੱਸੋ।
ਆ ਰਿਹਾ, ਪਰ ਸਰਕਾਰ ਲੈ ਕੇ ਆਉਣ ਦਾ ਤਾਂ ਸਾਨੂੰ ਤਾਂ ਹੀ ਫਾਇਦਾ ਜੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲਣੀ ਚਾਹੀਦੀ, ਉਹਨਾਂ ਨੂੰ ਤਾਂ ਕੋਈ ਮਿਲ ਨਹੀਂ ਰਹੀ।
ਅਸੀਂ ਐਸਐਸ ਨਗਰ ਦੇ ਬੰਕਰਪੁਰ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਅੱਜ ਇੱਥੇ ਪੰਜਾਬ ਦੀ ਸਰਕਾਰ ਲੋਕਾਂ ਦੇ ਦੁਆਰ ਤੇ ਆਈ ਹੈ। ਸਾਹਮਣੇ ਤੁਸੀਂ ਦੇਖੋ, ਚਾਰੋਂ ਪਾਸੇ ਬਹੁਤ ਸਾਰੇ ਸਟਾਲਸ ਲੱਗੇ ਹੋਏ ਨੇ ਤੇ ਇੱਕ ਬਹੁਤ ਸਾਰੇ ਜਿਹੜੇ ਪ੍ਰੋਮੀਨੈਂਟ ਬੋਰਡ ਸਾਨੂੰ ਸਾਈਨ ਬੋਰਡ ਲੱਗੇ ਹੋਏ ਨੇ, ਉਹਦੇ ਵਿੱਚ ਲਿਖਿਆ ਹੋਇਆ ਹੈ, ਪੰਜਾਬੀਆਂ ਦੀ ਸ਼ਾਨ, ਪੰਜਾਬ ਦਾ ਪੁੱਤ ਭਗਵੰਤ ਮਾਨ ਲਿਆਏ ਹਨ ਆਪ ਦੀ ਸਰਕਾਰ ਆਪ ਦੇ ਦੁਆਰ। ਤੇ ਇਹ ਜਿਹੜਾ ਉਪਰਾਲਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੈਗਾ। ਜਿਵੇਂ ਕਿ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਸਰਕਾਰ ਨੂੰ ਚੰਡੀਗੜ੍ਹ ਸੈਕਟਰੀਏਟ ਤੇ ਚੁੱਕ ਕੇ ਪਿੰਡਾਂ ਵੱਲ ਲੈ ਜਾਣਗੇ, ਤੇ ਇਸ ਵਾਅਦੇ ਨੂੰ ਪੂਰਾ ਕਰਦੇ ਹੋਏ ਅੱਜ ਸਰਕਾਰ ਇਸ ਪਿੰਡ ਦੇ ਵਿੱਚ ਪਹੁੰਚੀ ਹੈ। ਤੇ ਤੁਸੀਂ ਦੇਖੋ, ਬਹੁਤ ਸਾਰੇ ਸਟਾਲਸ ਲੱਗੇ ਹੋਏ ਨੇ ਤੇ ਲੋਕੀ ਇੰਤਜ਼ਾਰ ਕਰ ਰਹੇ ਨੇ। ਸਟਾਲਸ ਵੀ ਤੁਸੀਂ ਦੇਖੋ, ਵੱਖ-ਵੱਖ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਦੇ ਸਟਾਲ ਲੱਗੇ ਹੋਏ ਨੇ। ਬਹੁਤ ਸਾਰੀ ਲੇਡੀਜ਼, ਜੈਂਟਸ ਆਪਣੇ ਜਿਹੜੇ ਸਰਕਾਰੀ ਕੰਮਕਾਜ ਨੇ ਉਹਨਾਂ ਨੂੰ ਪੂਰਾ ਕਰਨੇ ਦੇ ਲਈ ਇੱਥੇ ਆਏ ਨੇ, ਕਿਉਂਕਿ ਉਹਨਾਂ ਨੂੰ ਇਹ ਫੈਸਿਲਿਟੀ ਮਿਲ ਰਹੀ ਹੈ। ਨਾਰਮਲੀ ਜੇ ਆਪਾਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਚਲੇ ਜਾਈਏ ਤਾਂ ਫਿਰ ਉੱਥੇ ਲਾਈਨ 'ਚ ਲੱਗਣਾ ਪੈਂਦਾ ਹੈ ਤੇ ਡਿਫਿਕਲਟੀਜ਼ ਬਹੁਤ ਸਾਰੀਆਂ ਆਉਂਦੀਆਂ ਨੇ। ਕਈ ਵਾਰ ਅਫਸਰ ਨਹੀਂ ਮਿਲਦੇ ਜਾਂ ਫਿਰ ਕਈ ਵਾਰ ਜਿਹੜੇ ਲੋਕੀ ਨੇ ਉਹ ਆਪਣਾ ਕੰਮ ਨਹੀਂ ਕਰਵਾ ਪਾਉਂਦੇ। ਤਾਂ ਇੱਥੇ ਫਿਰ ਸਰਕਾਰ ਦੇ ਜਿਹੜੇ ਡਿਪਾਰਟਮੈਂਟਸ ਨੇ, ਸਾਰੇ ਡਿਪਾਰਟਮੈਂਟ ਉੱਥੇ ਪਹੁੰਚੇ ਨੇ। ਬੈਂਕਸ ਦਾ ਵੀ ਇੱਕ ਇੱਥੇ ਇੱਕ ਸਟਾਲ ਲੱਗਿਆ ਹੋਇਆ ਹੈ ਤੇ ਬੈਂਕ ਦੇ ਇਲਾਵਾ ਤੁਸੀਂ ਆਧਾਰ ਕਾਰਡ ਇੱਥੇ ਬਣਾ ਸਕਦੇ ਹੋ ਤੇ ਬਾਕੀ ਜਿਹੜੀ ਹੋਰ ਗਵਰਨਮੈਂਟ ਦੀ ਸਕੀਮਾਂ ਨੇ ਉਹਨਾਂ ਨੂੰ ਵੀ ਉਹ ਇੱਥੇ ਆਪਣੀ ਤੁਸੀਂ ਐਪਲੀਕੇਸ਼ਨ ਦਰਜ ਕਰ ਸਕਦੇ ਹੋ। ਕੁਝ ਲੋਕੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਕਿਸ ਵਾਸਤੇ ਇੱਥੇ ਆਏ ਨੇ ਤੇ ਕੀ ਉਹਨਾਂ ਦਾ ਮਕਸਦ ਹੈਗਾ। ਸਰ, ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ? ਆਪਣਾ ਨਾਂ ਦੱਸਿਓ ਸਰ।
ਇਸੀ ਪਿੰਡ ਤੋਂ। ਕੁਲਵਿੰਦਰ।
ਕੁਲਵਿੰਦਰ ਜੀ, ਤੁਹਾਡਾ ਕੀ ਕੰਮ ਹੈ, ਤੁਸੀਂ ਕੀ ਕਰਾਣੇ ਆਏ ਹੋ?
ਵਿਹਲੇ ਬੈਠੇ ਹੀ, ਬਿਮਾਰ।
ਤੁਹਾਡਾ ਨਾਂ ਕੀ ਹੈ ਜੀ?
ਜਤਿੰਦਰ ਸਿੰਘ ਹੈ ਜੀ।
ਜੀ, ਤੁਹਾਡਾ ਵੀ ਕੋਈ ਕੰਮ ਹੈ, ਤੁਸੀਂ ਆਏ ਹੋ?
ਨਹੀਂ ਜੀ, ਕੰਮ ਤਾਂ ਕੋਈ ਨਹੀਂ ਹੈ ਜੀ, ਵੈਸੇ ਆਏ ਆ ਜੀ। ਦੇਖੋ, ਭਗਵੰਤ ਮਾਨ ਸਾਹਿਬ ਆ ਰਹੇ ਆ, ਦੇਖਦੇ ਆ ਇਹਨਾਂ ਨੂੰ ਕੀ ਕਹਿੰਦੇ ਆ।
ਇਹ ਜਿਹੜਾ ਉਪਰਾਲਾ ਕਿਵੇਂ ਲੱਗ ਰਿਹਾ ਤੁਹਾਨੂੰ?
ਠੀਕ ਹੈ ਜੀ, ਬਿਲਕੁਲ ਵਧੀਆ ਜੀ, ਹਾਂ ਜੀ।
ਪਹਿਲੀ ਵਾਰ ਤੁਸੀਂ ਦੇਖ ਰਹੇ ਹੋ ਇਸ ਨੂੰ?
ਹਾਂ ਜੀ, ਪਹਿਲੀ ਵਾਰ ਦੇਖ ਰਹੇ ਹਾਂ ਜੀ।
ਤੁਸੀਂ ਨਾਂ ਦੱਸੋ ਸਰ।
ਗੁਰਜੀਤ ਸਿੰਘ।
ਗੁਰਜੀਤ ਜੀ, ਤੁਹਾਡਾ ਕੋਈ ਕੰਮ ਹੈਗਾ, ਤੁਸੀਂ ਕੰਮ ਕਰਾਣੇ ਆਏ ਹੋ?
ਨਹੀਂ ਜੀ, ਵੈਸੇ ਸੀਐਮ ਸਾਹਿਬ ਆ ਰਹੇ ਸਾਡੇ ਪਿੰਡ 'ਚ, ਇਸ ਕਰਕੇ ਆਪਾਂ ਆਏ ਹਾਂ ਜੀ। ਕੰਮ ਬਹੁਤ ਲੋਕਾਂ ਦੇ ਹੋ ਰਹੇ ਆ ਜੀ ਉਰੇ ਬਹੁਤ। ਹਾਂਜੀ।
ਕਿਹੜੇ ਕਿਹੜੇ ਕੰਮ ਕਰਾਉਣ ਜ਼ਿਆਦਾਤਰ ਲੋਕੀ ਆਏ ਨੇ?
ਕਈ ਕੋਈ ਪੈਨਸ਼ਨ ਵਾਸਤੇ ਆਇਆ, ਕੋਈ ਬੈਂਕ ਦੇ ਕੰਮ ਵਾਸਤੇ ਆਇਆ ਜੀ, ਕੋਈ ਆਪਣਾ ਜ਼ਮੀਨੀ ਕਾਗਜ਼ਾਂ ਵਾਸਤੇ ਆਇਆ ਜੀ। ਸਾਰੇ ਮਤਲਬ ਕੰਮ ਹੋ ਰਹੇ ਆ ਜੀ।
ਤਰ੍ਹਾਂ ਤਰ੍ਹਾਂ ਦੇ ਕੰਮ ਲੋਕਾਂ ਦੇ ਪੈਂਡਿੰਗ ਨੇ ਤੇ ਜਿਹੜੇ ਐਪਲੀਕੈਂਟ ਨੇ, ਲੋਕੀ ਇੱਥੇ ਪਹੁੰਚੇ ਨੇ, ਉਹਨਾਂ ਦਾ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲੋ, ਇੱਕ ਸੈਕਿੰਡ, ਇੱਕ ਬਜ਼ੁਰਗ ਹੈਗੇ, ਤੁਸੀਂ ਨਾਂ ਦੱਸੋ ਜੀ ਆਪਣਾ।
ਹੈਂਡੀਕੈਪ। ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਕਿਹੜੇ ਪਿੰਡੋਂ ਆਏ ਹੋ?
ਮੈਂ ਪਿੰਡ ਪਰਾਗਪੁਰ ਤੋਂ ਆਇਆ ਜੀ।
ਅੱਛਾ, ਕੀ ਦੱਸੋ, ਤੁਹਾਡੀ ਕੀ ਸਮੱਸਿਆ ਹੈ?
ਸਮੱਸਿਆ ਤਾਂ ਬਹੁਤ ਹੈ ਜੀ ਵੈਸੇ।
ਦੱਸੋ, ਦੱਸੋ, ਸਾਰੀਆਂ ਦੱਸੋ।
ਕਿਸੇ ਦਫ਼ਤਰ 'ਚ ਸੁਣਵਾਈ ਨਹੀਂ ਹੁੰਦੀ। ਇੱਕ ਸਾਡੇ ਕੋਲ ਹੈਂਡੀਕੈਪ ਬੱਚਾ ਜੀ, ਉਹਦੇ ਦੋਨੇ ਹੱਥ ਕਟੇ ਹੋਏ, ਦੋਨੇ ਬਾਹਾਂ ਕਟੀ ਹੋਈ।
ਅੱਛਾ,
ਅਸੀਂ ਉਹਨੂੰ ਮਤਲਬ ਐਪਲੀਕੇਸ਼ਨ ਕਈ ਵਾਰ ਦੇ ਚੁੱਕੇ ਡੀਸੀ ਆਫਿਸ 'ਚ, ਤੇ ਉੱਥੋਂ ਆ ਕੇ ਇੱਥੇ ਗੁੰਮ ਹੋ ਜਾਂਦੀ ਐਪਲੀਕੇਸ਼ਨ। ਇੱਕ ਐਪਲੀਕੇਸ਼ਨ ਨੀਚੇ ਉਤਰਨ ਲੱਗਿਆ 2-3 ਮਹੀਨੇ ਲੱਗ ਜਾਂਦੇ।
ਕਿਹੜੇ ਤੁਸੀਂ ਨਾਂ ਦੱਸੋਗੇ ਕਿਹੜੇ ਡਿਪਟੀ ਕਮਿਸ਼ਨਰ ਦੇ ਆਫਿਸ ਤੇ ਤੁਸੀਂ ਐਪਲੀਕੇਸ਼ਨ ਦਿੱਤੀ?
ਡੀਸੀ ਆਫਿਸ 'ਚ ਦਿੱਤੀ ਸੀ ਜੀ, ਮੋਹਾਲੀ ਪੈਂਦਾ ਜੀ ਸਾਨੂੰ।
ਮੁਹਾਲੀ।
ਉਹ ਬੱਚਾ ਮੇਰੇ ਕੋਲ ਬੈਠਾ ਜੀ, ਇੱਥੇ ਆਇਆ ਹੋਇਆ।
ਅੱਛਾ, ਕੀ ਕੀ ਬਹਾਨੇਬਾਜ਼ੀ ਹੁੰਦੀ ਹੈ?
ਹਾਂਜੀ, ਜੇ ਕੋਈ ਬਈ ਉਹ ਕਹਿੰਦੇ ਸਾਡੇ ਕੋਲ ਕਦੇ ਆਈ ਨਹੀਂ, ਕਦੇ ਤੁਸੀਂ ਇਹ ਕਰੋ ਉਹ ਕਰੋ ਜੀ, ਲਾਰੇ ਲੱਪੇ।
ਤੇ ਅੱਜ ਤੁਹਾਨੂੰ ਉਮੀਦ ਹੈ ਕਿ ਤੁਹਾਡਾ ਕੰਮ ਹੋ ਜਾਏਗਾ?
ਨਹੀਂ, ਮੁਸ਼ਕਲ ਹੈ ਜੀ।
ਮੁਸ਼ਕਲ।
ਅੱਜ ਵੀ ਮਤਲਬ ਕੋਈ ਪਹੁੰਚਣਾ ਨਹੀਂ ਦੇ ਉੱਥੇ ਤੱਕ, ਸੀਐਮ ਸਾਹਿਬ ਤੱਕ।
ਕਿੱਥੇ ਪਹੁੰਚਣਾ ਤੁਸੀਂ?
ਸੀਐਮ ਇੱਕ ਈਮੇਲ ਸੀਐਮ ਨੂੰ ਵੀ ਕੀਤੀ ਹੋਈ ਹੈ ਜੀ ਇਸੀ ਬੱਚੇ ਬਾਰੇ, ਆ ਹੈਗੀ ਹੈ ਜੀ, ਐਮਐਲਏ ਸਾਹਿਬ ਨੇ ਕਰੀ ਸੀ। ਸਾਰੇ ਤਰ੍ਹਾਂ ਦੇ ਕਾਗਜ਼ ਹੈਗੇ ਜੀ ਸਾਡੇ ਕੋਲ, ਪਰ ਕੋਈ
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਹੋਰਾਂ ਨੂੰ?
ਮਾਨ ਸਾਹਿਬ ਤਾਂ ਠੀਕ ਹੈ ਜੀ, ਪਰ ਨੀਚੇ ਵਾਲਾ ਸਿਸਟਮ ਹੈ ਠੀਕ।
ਤੁਹਾਡਾ ਕੰਮ ਤਾਂ ਹੁੰਦਾ ਨਹੀਂ ਪਿਆ,
ਇਹੀ ਕਹਿਣਾ ਚਾਹੁੰਦਾ ਸਾਡਾ ਕੰਮ ਇਹਨੂੰ ਬੱਚੇ ਨੂੰ ਨੌਕਰੀ, ਇਹਦੇ ਬਾਹਾਂ ਕੱਟੀ ਹੋਈ ਜੀ, ਇੱਥੋਂ ਲੱਤਾਂ ਕੱਟੀ ਹੋਈ, ਇਹਨੂੰ ਨੌਕਰੀ ਤਾਂ ਮਿਲਣੀ ਚਾਹੀਦੀ ਕਮ ਤੇ ਕਮ।
ਕੋਈ ਪੈਨਸ਼ਨ ਵੀ ਨਹੀਂ ਮਿਲੀ।
ਨਹੀਂ ਜੀ, ਪੈਨਸ਼ਨ ਚ ਨਹੀਂ, ਸਾਨੂੰ ਪੈਨਸ਼ਨ ਦੀ ਲੋੜ ਨਹੀਂ ਜੀ, ਪ੍ਰੋਪਰ ਕੰਮ ਮਿਲਣਾ ਚਾਹੀਦਾ ਇਹਨੂੰ ਕੋਈ।
ਤੇ ਬਜ਼ੁਰਗ ਸੇ ਸਨ, ਉਹਨਾਂ ਦੇ ਜਿਹੜੇ ਬੇਟੇ ਨੇ ਉਹਨਾਂ ਦੀ ਬਾਜੂਆਂ ਨਹੀਂ ਹੈਗੀਆਂ ਤੇ ਉਹਨਾਂ ਦਾ ਇਹ ਆਰੋਪ ਹੈ, ਐਲੀਗੇਸ਼ਨ ਹੈ ਕਿ ਸਰਕਾਰੀ ਲੱਤਾਂ ਵੀ ਕੱਟੀਆਂ ਹੋਈਆਂ ਨੇ ਤੇ ਐਲੀਗੇਸ਼ਨ ਹੈਗਾ ਕਿ ਡਿਪਟੀ ਕਮਿਸ਼ਨਰ ਦਫ਼ਤਰ ਜਾਂਦੇ ਨੇ ਤੇ ਉੱਥੇ ਕੰਮ ਉਹਨਾਂ ਦਾ ਕੋਈ ਹੁੰਦਾ ਨਹੀਂ। ਅੱਜ ਉਹਨਾਂ ਨੂੰ ਉਮੀਦ ਹੈ ਕਿ ਅੱਜ ਚੀਫ ਮਿਨਿਸਟਰ ਇੱਥੇ ਆ ਰਹੇ ਨੇ ਤੇ ਉਹਨਾਂ ਦਾ ਕੰਮ ਹੋਏਗਾ। ਤੁਸੀਂ ਨਾਂ ਦੱਸੋ ਸਰ ਆਪਣਾ।
हाँ जी,
अभी चेक करवाए, बिजली बिल इनका जीरो है।
ਨਾਂ ਦੱਸੋ ਜੀ ਆਪਣਾ, ਕਿਹੜੇ ਪਿੰਡੋਂ ਆਏ ਹੋ?
नाम जी सुशीला पांडे के नाम से कनेक्शन है। ये पंकरपुर सुंदर कॉलोनी। हाँ जी, सुंदर कॉलोनी।
ਅੱਛਾ, ਕੀ ਸਮੱਸਿਆ ਤੁਹਾਡੀ?
ये समस्या से जई से मिलने आए थे, ऐसे 1523 रुपये की काश की बिजली बिल आ गया, जो कि हर महीना जीरो जीरो आ रहा था।
और उधर माइनस में 90 रुपए शो हो रहा है, इधर 1523 बिल।
हाँ, माइनस रुपये अभी भी चेक करा तो माइनस में 90 रुपया शो कर रहा है।
वो क्यों कर रहा है, पूछा आपने?
कह रहे हैं कि बिजली दफ्तर आ जाओ, अब ऑफिस में आके मंडे को आके बात करो।
वहां पे कोई हल निकलता है?
सर वो बताया नहीं, कोते आके आना तो फिर मैं बताऊंगा क्या हल कर देगा। अपना साइन भी करके दे दिए जई साहब ने, यहाँ पे एसडीओ साहब ने।
एसडीओ साहब ने करे हैं साइन। एसडीओ साहब ने बोल दिया कि जी आपकी समस्या हल करेंगे।
हाँ जी, हाँ जी सर।
ठीक है, आप अपना नाम बताइए सर, ਕਿਹੜੇ ਪਿੰਡੋਂ ਆਏ ਸਰ?
ਪਰਮਜੀਤ ਸਿੰਘ ਭੰਖਰਪੁਰ ਤੋਂ ਇੱਥੇ।
ਪੰਕਰਪੁਰ ਤੋਂ ਆਇਆ। ਤੁਹਾਡੀ ਕੀ ਸਮੱਸਿਆ ਹੈ ਸਰ?
ਸਾਡੀ ਸਮੱਸਿਆ ਇਹ ਜੀ, ਆਪਣਾ ਮੈਂ ਜੀ ਬਾੜੇ ਬੂੜੇ ਦਾ ਚੱਕਰ ਸੀਗਾ ਜੀ ਸਾਡਾ ਜੀ, ਉਹ ਕਰਾਇਆ ਸੀਗਾ।
ਅੱਛਾ, ਤਾਂ ਤੁਹਾਡਾ ਕੰਮ ਹੋਇਆ ਇੱਥੇ?
ਹਾਂਜੀ, ਹੋ ਰਿਹਾ ਜੀ।
ਹੋ ਗਿਆ ਕੰਮ?
ਹਾਂਜੀ।
ਅੱਛਾ, ਤੇ ਹੋਰ ਲੋਕੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਸ਼ਾਂਤੀ ਦੇਵੀ ਜੀ।
ਤੁਹਾਡਾ ਕੀ ਕੰਮ ਸੀਗੇ, ਹੋ ਗਿਆ ਤੁਹਾਡਾ ਕੰਮ?
ਨਹੀਂ ਜੀ, ਮੇਰਾ ਆਧਾਰ ਕਾਰਡ ਉਹਦੀ ਉਹ ਸੀ, ਮਤਲਬ ਰਾਸ਼ਨ ਕਾਰਡ ਦੀ।
ਦੱਸੋ ਕਿਹੜੀ ਸਮੱਸਿਆ ਸੀ ਤੁਹਾਡੀ? ਅੱਛਾ,
ਤੋਂ ਅਸੀਂ ਮਾਨਸਾ ਜ਼ਿਲ੍ਹੇ ਦੇ ਰਹਿਣ ਵਾਲੇ, ਸਰਦੂਲਗੜ੍ਹ ਦੇ।
ਅੱਛਾ,
ਸਾਨੂੰ ਰਹਿੰਦੇ ਨੂੰ ਇੱਧਰ 7 ਸਾਲ ਹੋ ਗਏ ਸੀ ਤੇ ਸਾਨੂੰ ਕੋਈ ਰਾਸ਼ਨ ਨਹੀਂ ਮਿਲਿਆ ਮੁੜ ਕੇ ਉਸ ਤੋਂ ਬਾਅਦ।
7 ਸਾਲ ਹੋ ਗਏ।
ਹਾਂਜੀ, ਉਹਨਾਂ ਨੇ ਉਧਰੋਂ ਮਤਲਬ ਵੋਟਾਂ ਵੀ ਸਾਡੀਆਂ ਕੱਟ ਦਿੱਤੀਆਂ ਸੀ ਤਾਂ ਰਾਸ਼ਨ ਕਾਰਡ ਵੀ ਕੱਟਿਆ ਆ।
ਅੱਜ ਤੁਹਾਨੂੰ ਕੀ ਫਾਇਦਾ ਹੋਇਆ ਇੱਥੇ ਆ ਕੇ?
ਫਾਇਦਾ ਸਾਨੂੰ ਦੇਖੋ, ਸਾਨੂੰ ਤਾਂ ਅਜੇ ਕੋਈ ਫਾਇਦਾ ਦਿਸਦਾ ਨਹੀਂ। ਫਾਇਦਾ ਹੋਵੇਗਾ ਤਾਂ ਪਤਾ ਲੱਗੇਗਾ ਜੇ ਕੋਈ ਫਾਇਦਾ ਨਹੀਂ ਸਾਨੂੰ।
ਜਿਹੜਾ ਉਪਰਾਲਾ ਸਰਕਾਰ ਨੇ ਕੀਤਾ, ਉਦੋਂ ਤੁਹਾਨੂੰ ਕੋਈ ਫਾਇਦਾ ਨਹੀਂ ਹੋਇਆ ਇੱਥੇ ਆ ਕੇ?
ਸਾਨੂੰ ਤਾਂ ਕੋਈ ਫਾਇਦਾ, ਵੇਖੋ ਹੁਣ ਜੇ ਮੇਰਾ ਰਾਸ਼ਨ ਕਾਰਡ ਹੀ ਨਹੀਂ ਬਣਿਆ ਤੇ ਮੇਰੇ ਮਤਲਬ ਜੈਂਟਸ ਨਹੀਂ ਘਰੇ ਕੋਈ ਵੀ, ਤੇ ਲੜਕੀਆਂ ਲੜਕੀਆਂ ਨੇ। ਮੇਰੀ ਲੜਕੀ ਬੜੀ ਵਿਆਹੀ ਹੋਈ ਹੈ, ਉਹ ਵੀ ਘਰ ਬੈਠੀ ਹੋਈ ਮਤਲਬ।
ਤੁਸੀਂ ਕਿੱਥੇ ਕਿੱਥੇ ਆਪਣੀ ਐਪਲੀਕੇਸ਼ਨ ਦਿੱਤੀ ਤੇ ਅਫਸਰ ਕੀ ਕਹਿੰਦੇ ਨੇ?
ਅਫਸਰ ਦੇਖੋ, ਇਹ ਐਪਲੀਕੇਸ਼ਨ ਅਸੀਂ ਇੱਥੇ ਦਿੱਤੀ ਸੀ ਆਪਣਾ ਭਾਂਕਰਪੁਰ, ਤਾਂ ਕੀ ਨਾ ਮੁਬਾਰਕਪੁਰ ਚੌਂਕੀ ਹੈ, ਫਿਰ ਡੇਰਾ ਬੱਸੀ ਵੀ ਗਏ, ਚੰਡੀਗੜ੍ਹ ਨਹੀਂ ਕੋਈ, ਚੰਡੀਗੜ੍ਹ ਗਏ, ਉਹਦਾ ਵੀ ਮਤਲਬ ਕੋਈ ਕੰਮ ਨਹੀਂ ਹੋਇਆ ਸਾਡਾ।
ਅੱਛਾ, ਕੰਮ ਨਹੀਂ ਹੋਇਆ। ਅੱਜ ਤੁਸੀਂ ਮਿਲੇ ਕਿਸੇ ਅਫਸਰ ਨੂੰ?
ਕੋਈ ਨਹੀਂ ਮਿਲਿਆ ਅਫਸਰ ਜੀ ਸਾਨੂੰ ਤਾਂ ਅਜੇ ਤੱਕ।
ਤੇ ਤੁਸੀਂ ਮੁੱਖ ਮੰਤਰੀ ਨਾਲ ਮਿਲਣਾ ਚਾਹੁੰਦੇ ਹੋ?
ਹਾਂਜੀ, ਮਿਲਣਾ ਤੇ ਚਾਹੁੰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਮੁੱਖ ਮੰਤਰੀ ਕਹਿ ਰਿਹਾ ਕਿ ਪੰਜਾਬ ਦਾ ਪੁੱਤ ਤੁਹਾਡੇ ਘਰ ਸਰਕਾਰ ਲੈ ਕੇ ਆ ਰਿਹਾ, ਆ ਰਿਹਾ ਕਿ ਨਹੀਂ ਆ ਰਿਹਾ, ਦੱਸੋ।
ਇਹ ਤਾਂ ਆ ਰਿਹਾ, ਪਰ ਸਰਕਾਰ ਲੈ ਕੇ ਆਉਣ ਦਾ ਤਾਂ ਸਾਨੂੰ ਤਾਂ ਹੀ ਫਾਇਦਾ ਜੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲਣੀ ਚਾਹੀਦੀ ਉਹਨਾਂ ਨੂੰ ਤਾਂ ਕੋਈ ਮਿਲ ਨਹੀਂ ਰਹੀ। ਕਿਉਂ ਅਸੀਂ ਚੰਡੀਗੜ੍ਹ ਵੀ ਪਹਿਲਾਂ 7 ਸਾਲ ਰਹਿ ਕੇ ਆਏ, ਸਾਨੂੰ ਉੱਥੇ ਵੀ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਹੈਗੀ। ਕਿਰਾਏ ਤੇ ਰਹਿੰਦੇ ਰਹੇ ਉਹ ਮੇਰੀਆਂ।
ਨਹੀਂ, ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਕਿ ਤੁਸੀਂ ਕਿਹੜੇ ਸਟਾਲ ਤੇ ਜਾਓ, ਤੁਹਾਡਾ ਕੰਮ ਹੋ ਜਾਏਗਾ?
ਸਾਨੂੰ ਕੋਈ ਸਟਾਲ ਮਤਲਬ
ਮਤਲਬ ਇੱਥੇ ਲੱਗੇ ਹੋਏ ਨੇ ਬਹੁਤ ਸਾਰੇ ਸਟਾਲ।
ਹਾਂਜੀ, ਲੱਗੇ ਤਾਂ ਹੋਏ, ਉਹਨਾਂ ਨੇ ਬਸ ਕਹਿ ਦਿੱਤਾ ਉਧਰ ਜਾਓ, ਉਧਰ ਜਾਓ, ਬਸ ਉਹਨਾਂ ਕਹੇ ਬੀਮਾ ਜ਼ਰੂਰ ਕਰਾਇਆ, ਸਾਨੂੰ ਉਹਦਾ ਪਤਾ ਨਹੀਂ ਜੇ ਮਿਲੇ।
ਮਤਲਬ ਤੁਹਾਡੀ ਸਮੱਸਿਆ ਦਾ ਹੱਲ ਹੋਇਆ ਨਹੀਂ।
ਮੇਰੀ ਸਮੱਸਿਆ ਦਾ ਤੇ ਕੋਈ ਹੱਲ ਨਹੀਂ ਹੋ ਰਿਹਾ।
ਇੱਕ ਸਿਟੀਜ਼ਨ ਹੈਗੇ ਜਿਨ੍ਹਾਂ ਦੀ ਸਮੱਸਿਆ ਦਾ ਕੋਈ ਹੱਲ ਇੱਥੇ ਨਿਕਲਦਾ ਨਜ਼ਰ ਆ ਨਹੀਂ ਰਿਹਾ। ਦੋ ਤਿੰਨ ਲੋਕੀ ਸਾਨੂੰ ਮਿਲੇ ਜਿਨ੍ਹਾਂ ਦੀ ਸਿਮਿਲਰ ਸ਼ਿਕਾਇਤ ਹੈਗੀ ਤੇ ਬਹੁਤ ਸਾਰੇ ਲੋਕੀ ਇੱਥੇ ਵੱਖ-ਵੱਖ ਪਿੰਡਾਂ ਤੇ ਆਏ ਹੋਏ ਨੇ ਤੇ ਉਹਨਾਂ ਦੀ ਬਹੁਤ ਸਾਰੀ ਸਮੱਸਿਆਵਾਂ ਨੇ। ਤੁਹਾਡੇ ਨਾਲ ਸਾਡੀ ਗੱਲ ਹੋ ਗਈ ਤੇ ਹੋਰ ਇੱਥੇ ਲੋਕੀ ਬੈਠੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਦੋ ਬਜ਼ੁਰਗ ਬੈਠੇ ਨੇ। ਮਾਤਾ ਜੀ, ਤੁਹਾਡਾ ਨਾਂ ਕੀ ਹੈ?
ਬਾਲਾ ਦੇਵੀ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਉਰੀ ਕੇ ਜੀ।
ਉਰੀ ਕੇ।
ਹਾਂ।
ਕੀ ਕੰਮ ਹੈ ਤੁਹਾਡਾ? ਤੁਸੀਂ ਹੋਇਆ ਤੁਹਾਡਾ ਕੰਮ?
ਕੁਛ ਨਹੀਂ ਜੀ ਬਣਿਆ ਲਈ।
ਕੀ ਕੰਮ ਸੀਗਾ?
ਮਜ਼ਦੂਰੀ ਕਰਾਂ ਜੀ।
ਅੱਛਾ, ਨਹੀਂ ਇੱਥੇ ਤੁਸੀਂ ਕਿਸ ਕੰਮ ਦੇ ਲਈ ਆਏ ਸੀ?
ਹਾਂ, ਰਾਸ਼ਨ ਕਾਟ ਕੇ।
ਬਣਿਆ ਨਹੀਂ?
ਨਾ ਜੀ।
ਕੀ ਕਹਿੰਦੇ ਅਫਸਰ?
ਕਹਿ ਰਿਹਾ ਪ੍ਰੂਫ ਲਿਆ ਜਿਹੜਾ ਕੱਟਿਆ ਆ, ਉਹ ਘਰਾਂ ਤੇ ਲੈਣਾ ਪਵੇਗਾ।
ਅੱਛਾ, ਮਤਲਬ ਕੰਮ ਹੋਇਆ ਨਹੀਂ।
ਹਾਂ। ਨਾ ਜੀ।
ਕਿੰਨੇ ਸਾਲ ਹੋ ਗਏ ਲਾਇਸੈਂਸ ਬਣਿਆ ਨਹੀਂ ਤੁਹਾਡਾ ਰਾਸ਼ਨ ਕਾਰਡ?
ਇਹ ਜੀ 4-5 ਸਾਲ।
5 ਸਾਲ ਹੋ ਗਏ।
ਹਾਂ।
ਤੁਹਾਡਾ ਕੀ ਨਾਂ ਹੈ ਜੀ?
ਸੁਰਿੰਦਰ ਕੌਰ ਹੈ।
ਸੁਰਿੰਦਰ ਕੌਰ ਜੀ, ਤੁਹਾਡਾ ਵੀ ਕੋਈ ਕੰਮ ਸੀ?
ਹਾਂਜੀ, ਪੈਨਸਲ।
ਪੈਨਸ਼ਨ ਕਿੰਨੇ ਸਾਲ ਹੋ ਗਏ ਤੁਹਾਨੂੰ ਮਿਲੇ ਨਹੀਂ?
ਹਾਂਜੀ। ਨਾ ਜੀ, ਲੱਗੀ ਨਹੀਂ ਹਾਲ ਮੈਨੂੰ।
ਲੱਗੀ ਨਹੀਂ ਹਾਲੇ।
ਨਾ ਜੀ।
ਇੱਥੇ ਤੁਹਾਨੂੰ ਕੋਈ ਹੱਲ ਨਿਕਲਿਆ?
ਨਾ ਜੀ, ਉਹ ਮੰਗੇ ਤੇ ਪ੍ਰੂਫ ਅਸੀਂ ਲੈ ਕੇ ਨਹੀਂ ਆਏ, ਸਾਨੂੰ ਪਤਾ ਨਹੀਂ ਤਾਂ।
ਅੱਛਾ,
ਹਾਂਜੀ।
ਤੇ ਹੁਣ ਕੀ ਤੁਹਾਨੂੰ ਐਸ਼ੋਰੈਂਸ ਦਿੱਤੀ ਕਿ ਤੁਹਾਡਾ ਕੰਮ ਹੋ ਜਾਏਗਾ, ਕਿੱਥੇ ਤੁਹਾਨੂੰ ਆਉਣਾ ਪਏਗਾ?
ਨਾ ਜੀ, ਅਸੀਂ ਨਹੀਂ ਫਿਰ ਪੁੱਛਿਆ।
ਪੁੱਛਿਆ ਨਹੀਂ।
ਹਾਂਜੀ, ਕਹਿ ਰਹੇ ਤੇ ਵੀ ਲਿਆਓ ਘਰ ਤੇ ਜਾ ਕਾ, ਅਸੀਂ ਗਏ ਨਹੀਂ।
ਹਾਂਜੀ।
ਬਹੁਤ ਸਾਰੇ ਲੋਕੀ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਪੈਨਸ਼ਨ ਨਹੀਂ ਲੱਗ ਰਹੀ ਹੈ, ਰਾਸ਼ਨ ਕਾਰਡ ਨਹੀਂ ਬਣ ਪਾ ਰਹੇ ਨੇ ਤੇ ਰਾਸ਼ਨ ਕਾਰਡ ਕਈ ਕਈ ਸਾਲ ਹੋ ਗਏ, 5 ਸਾਲ ਹੋ ਗਏ, 6 ਸਾਲ ਹੋ ਗਏ, ਪੈਨਸ਼ਨ ਲੋਕਾਂ ਦੀ ਨਹੀਂ ਲੱਗ ਰਹੀ ਹੈ। ਇੱਥੇ ਇਸ ਉਮੀਦ ਨੂੰ ਲੈ ਕੇ ਆਏ ਸੀ ਕਿ ਇੱਥੇ ਸਰਕਾਰ ਉਹਨਾਂ ਦੇ ਦੁਆਰ ਅੱਜ ਪਹੁੰਚੀ ਹੈ। ਬਹੁਤ ਸਾਰੇ ਸਟਾਲਸ ਇੱਥੇ ਲੱਗੇ ਹੋਏ ਨੇ ਕਿ ਇਨ ਸਟਾਲਸ ਤੇ ਜਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਹੋਏਗੀ ਤੇ ਉਹਨਾਂ ਦੀ ਜਿਹੜੀ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਨਿਕਲੇਗਾ। ਲੇਕਿਨ ਬਹੁਤ ਸਾਰੇ ਲੋਕੀ ਇੱਥੇ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਹੱਲ ਨਿਕਲਿਆ ਵੀ, ਲੇਕਿਨ ਜ਼ਿਆਦਾਤਰ ਲੋਕੀ ਇੱਥੇ ਹੈਗੇ ਜਿਨ੍ਹਾਂ ਨੂੰ ਫਾਰਮੈਲਿਟੀਆਂ ਦੱਸ ਦਿੱਤੀਆਂ ਗਈਆਂ, ਲੇਕਿਨ ਉਹਨਾਂ ਦਾ ਕੰਮ ਹਾਲੇ ਤੱਕ ਹੋਇਆ ਨਹੀਂ। ਹਾਲਾਂਕਿ ਜਿਹੜਾ ਸਰਕਾਰ ਦਾ ਉਪਰਾਲਾ ਹੈ ਉਹ ਕਾਬਿਲੇ ਤਾਰੀਫ ਹੈ, ਲੇਕਿਨ ਲੱਗਦਾ ਹੈ ਇਹ ਜਿਹੜਾ ਉਪਰਾਲਾ ਹੈ ਉਸ ਦਾ ਲੋਕਾਂ ਨੂੰ ਫਾਇਦਾ ਪਹੁੰਚਣੇ ਦੇ ਵਿੱਚ ਥੋੜਾ ਜਿਹਾ ਸਮਾਂ ਲੱਗੇਗਾ। ਤੁਸੀਂ ਦੇਖਦੇ ਰਹੋ Punjab Tak.